ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ।
ਕਢਾਈ ਆ ਬਸ ਆਪਣਾ ਮਾਸੇ ਮੌਕੇ ਹੋ ਗਿਆ ਨਾ ਮਹੀਨੇ 10 ਦੇ
ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ, ਬਾਈ ਕਾਕੇ ਬਰਾੜ ਦੇ ਘਰ ਤੋਂ ਹੈ ਜੀ।
ਨਾ ਕੱਲ ਨੂੰ ਵਿਕਰੇ ਪਾ ਉਹ ਨਾ ਬਣਾਉਂਦੀ
ਅੱਜ ਜੀ ਬਾਈ ਕੋਲੇ ਦੋ ਵਹਿੜਾਂ ਤੋਕੜਾਂ, ਛੋਟੇ ਛੋਟੇ ਭਾਅ ਹੋਣਗੇ ਤੇ ਇੱਕ ਹੈਗੀ ਆ ਮੱਝ ਗੱਭਣ। ਤਿੰਨ ਨਗ ਦਿਖਾਉਣੇ ਹੈਗੇ, ਤਿੰਨਾਂ ਜਿਹੜਾ ਨਗ ਪਸੰਦ ਤੁਸੀਂ ਚੋ ਕੇ ਬਾਈ ਦੇ ਕੋਲ ਲੈ ਸਕਦੇ। ਮੱਝ ਗੱਭਣ,
ਵੇਖੀ ਜਾਂਦੀ।
ਗਾਵਾਂ ਦੋਨੇ ਸੂਈਆਂ ਸਵਾਈਆਂ ਵਾ। ਭਾਅ ਹੋਣਗੇ ਛੋਟੇ ਛੋਟੇ, ਚੱਕ ਲੈ ਜਾਓ ਲੈ ਜਾਓ ਵਾਲੇ। ਬਾਕੀ ਸਾਰੇ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ, ਕੀ ਦੁੱਧ ਬਾਦ ਆ, ਕਿੰਨਾ ਚਿਰ ਦੀਆਂ ਸੂਈਆਂ ਵਾਂ।
ਹਾਂਜੀ ਹਾਂਜੀ ਹਾਂਜੀ
ਤਸੱਲੀ ਪੱਕ ਤੁਸੀਂ ਆਪਦੀ ਕੋਲ ਆ ਕੇ ਕਰ ਲੈਣੀ ਹੈਗੀ।
ਹਾਂ,
ਆਓ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਲੈਂਦੇ ਹਾਂ ਪ੍ਰੋਪਰ ਜਾਣਕਾਰੀ ਸਾਰੀ ਇਹਨਾਂ ਵਹਿੜਾਂ ਬਾਰੇ।
10 ਕਿਲੋ ਕਬੂਤਰ ਕੀ ਵਾਰ ਖੜੀ ਆ। ਹੁਣੇ ਵੀਡੀਓ ਪਾਉਣ ਲੱਗੇ ਬਾਈ, ਫੇਰ ਨਹੀਂ ਮਿਲਣੀ।
ਇੱਕ ਆਹ ਬਾਈ ਕੋਲੇ ਮੱਝ ਆ ਗਈ, ਤੁਸੀਂ ਦੇਖ ਸਕਦੇ ਹੋ, ਗੱਭਣ ਆ ਗਈ, ਤਿਆਰ ਹੀ ਆ ਬਸ ਇਹ ਹੁਣ 2-4 ਦਿਨ ਲਊਗੀ ਮੇਰੇ ਹਿਸਾਬ ਨਾਲ।
ਬਹੁਤ ਕਹਿੰਦਾ 10 ਕਿਲੋ 10.5 ਕਹਿ ਕੇ ਦੇਣਾ ਤੈਨੂੰ। ਇਹ ਮਿਲੂਗੀ 26,000 ਦੀ, ਬਣੀ ਵੀ ਆ, ਪਹਿਲਾਂ ਬੈਠ ਹੈ।
ਆਹ ਤਾਂ ਸੋਹਣਾ ਥਣ ਆ, ਹੱਥ ਦੀ ਚੁਆਈ ਵਾਲਾ, ਮੁੱਠੀ ਵਾਲਾ ਥਣ ਹੈਗਾ, ਨੀਲੀ ਮੱਥੇ ਬੱਲੀ ਮੱਝ ਆ ਗਈ।
ਹਾਂ,
ਬਾਈ ਦਾ ਕਹਿੰਦਾ ਪਹਿਲਾ ਸੂਆ, ਤੁਸੀਂ ਭਲਾ ਦੂਜਾ, ਮੈਂ ਤੁਹਾਡੇ ਮੰਨਣ ਤੇ ਆਗਾ।
ਇਹਨੂੰ ਮਹੀਨਾ ਮਹੀਨਾ ਇੱਕ ਸਟਾਪ ਆਪਦੀ ਵੀਡੀਓ ਕਾਲ ਕਰ ਲਾ, ਹੁਣੇ ਪਾ ਲਾ।
ਬਾਕੀ ਜਾਣਕਾਰੀ ਸਾਰੀ ਵੀਡੀਓ ਵਿੱਚ ਹੋਊਗੀ, ਨੰਬਰ ਸਕਰੀਨ ਚੱਲੀ ਜਾਣਾ ਵਾ, ਤੁਸੀਂ ਬਾਈ ਨਾਲ ਗੱਲਬਾਤ ਕਰਕੇ ਇਹ ਖਰੀਦ ਲੈਣੀਆਂ ਵਾ।
ਜੇ ਲੈਣੀ ਤੈਨੂੰ ਵੀਡੀਓ ਚੱਲ ਗਈ, ਮੁੜ ਕੇ ਨਹੀਂ ਮਿਲਣੀ।
ਚਲੋ ਬਈ
ਤਸੱਲੀ ਪੱਕ ਤੁਸੀਂ ਆਪਦੀ ਆਪ ਕਰਨੀ ਹੈਗੀ, ਜਿਹਦੇ ਪਸੰਦ ਆਵੇ ਬਾਈ ਨਾਲ
ਬਰਾੜ ਸਾਹਿਬ ਜੀ, ਇਹ ਦੱਸਿਓ ਜੀ ਇਹਦਾ।
ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਸਾਰੇ ਮੇਰੇ ਭੈਣ ਭਰਾਵਾਂ ਨੂੰ।
ਗੱਲਬਾਤ ਕਰ ਸਕਦੇ ਹੋ ਜੀ।
ਵਧੀਆ ਬਣਾਈ ਹੈ। ਇਹ 10 ਕਿਲੋ ਦੁੱਧ ਹੈ, ਇੱਕ ਮਹੀਨਾ ਤੇ 11 ਦਿਨ ਹੋ ਗਏ ਬਣੀ ਨੂੰ। ਕਈ ਮੇਰੇ ਭੈਣ ਭਰਾ ਕਹਿੰਦੇ ਵੇਚਣ ਦੇ ਮਾਰੇ ਕਹਿੰਦੇ, ਪਰ ਅਸੀਂ ਨਹੀਂ ਭਰਾਵੋ ਕਹਿੰਦੇ, ਸਾਨੂੰ ਗਾਂਹ ਕਹਿੰਦੇ ਜਿੱਥੋਂ ਲਿਆਉਂਦੇ ਆ 100 ਗਾਂ ਕਹਿੰਦੇ, ਤੇ ਇਹ ਨਹੀਂ ਗੱਲ ਬਣੀ ਵੀ ਹੁੰਦੀ ਹੈ। ਜੇ 100 ਵੈੜ ਖਰੀਦੀ, ਉਹ ਚੋਂ 70 ਨਿਕਲੀ ਜਾਂਦੀਆਂ ਕਿ ਬਣਾ, ਇਹ ਨਹੀਂ ਗੱਲ ਹੁੰਦੀ। 75 ਬਣੀ ਵੀ ਆ, 10 ਕਿਲੋ ਦੁੱਧ ਆ, ਜਿਹਦਾ ਮੁੱਲ 26,000 ਰੁਪਈਆ।
ਬਾਬਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਮਾਂ, ਸਤਿ ਸ਼੍ਰੀ ਅਕਾਲ। ਠੀਕ ਹੈ ਜੀ, ਆਓ ਜੀ। 6 ਲੀਟਰ ਦੁੱਧ ਹੈ, 5 ਕਿਲੋ ਕਹਿ ਕੇ ਦੇਣੀ ਲਿਖ ਕੇ ਸਟਾਮ ਤੇ, ਜਿਹਦਾ ਮੁੱਲ 8000 ਰੁਪਈਆ। ਚੁੰਗੀ ਆ ਵੈੜ ਦੂਜੀ ਆਪਣੀ ਇਹ ਜਿਹਨੂੰ ਕਹਿੰਦੇ ਜਰਸੀ ਪਿਓਰ, ਨਿੱਕਾ ਨਿੱਕਾ ਸਿੰਗ ਆ, ਪੂਰਾ ਪੂਰਾ ਲੈ ਭਾਈ।
ਵੇਖ ਲਓ ਜੀ ਡੀਸੀ।
ਹਾਂਜੀ, ਜਿਹਦਾ ਮੁੱਲ 8000 ਹੈ।
ਚਲੋ
ਉਹ ਮੈਂ ਜੀ ਮੈਂ ਤਿਆਰ ਨੂੰ ਮੈਂ ਜਦ ਖੁੱਲ ਕੇ ਜਾ ਕੇ ਤਿਆਰ ਪੁਰ ਤਿਆਰ ਮੈਂ ਖੜੀ ਹੈ ਜਮਾਂ ਲਈ। ਹਾਂ, ਇਹਦਾ ਮੁੱਲ 65,000,
ਇਹਦਾ ਜੀ ਠੀਕ ਆ ਜੀ, ਕੋਈ ਮਾਣ ਤਾਣ ਜੀ?
ਮਾਨਤਾਨ ਹੋ ਜੂਗਾ।
ਠੀਕ ਆ ਜੀ,
ਹਾਂਜੀ, ਤਿੰਨ ਪਸ਼ੂ ਆ, ਤਿੰਨ ਪਸ਼ੂ ਸੋਨੇ ਵਰਗੇ ਆ ਬਈ, ਕੋਈ ਨੌਸ ਨਹੀਂ। ਮੇਰੇ ਘਰੇ ਦੋ ਡੱਕ ਚੋ, ਚਾਰ ਡੱਕ ਚੋ, ਪੀਪਾ ਖਿੱਚੋ, ਇਹ ਦਿਨ ਪੂਰੇ ਹੁਣ। ਇਹ ਮੌਕੇ ਤੇ ਲਾਉਂਦੀ ਆ, ਇਹ ਦਿਨ ਲੈਂਦੀ ਤਿੰਨ, ਤਿੰਨ ਲੈ ਲੈ ਉੱਤੇ, ਦੋ ਲੈ ਜੇ, ਤਿੰਨ ਲੈ ਜੇ ਲਊਗੀ।
ਠੀਕ ਆ ਜੀ,
ਤਿਆਰ ਬਰ ਤਿਆਰ ਹੈ।
ਠੀਕ ਹੈ ਜੀ।
ਹਾਂਜੀ, ਧੰਨਵਾਦ ਇਹਨਾਂ ਕਹਿੰਦਾ ਹੋਇਆ।